ਕਵਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ, ਕੌਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ,
ਕਵਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ, ਕਵਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ, ਕਾ ਤੂੰ ਚੇਲਾ ਤੇਰਾ, ਕਵਣ ਗੁਰੂ ਕਿਸ ਕਾ ਤੂੰ ਚੇਲਾ।
ਤੇਰਾ ਕੌਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ, ਕੌਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ।
ਕਵਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ, ਕਵਣ ਗੁਰੂ ਕਿਸ ਕਾ ਤੂੰ ਚੇਲਾ ਤੇਰਾ।
ਮੇਰਾ ਸ਼ਬਦ ਗੁਰੂ ਸੁਰਤ ਧੁਨ ਚੇਲਾ ਮੇਰਾ, ਸ਼ਬਦ ਗੁਰੂ ਸੁਰਤ ਧੁਨ ਚੇਲਾ ਮੇਰਾ,
ਮੇਰਾ ਸ਼ਬਦ ਗੁਰੂ ਸੁਰਤ ਤਤ ਚੇਲਾ, ਮੇਰਾ ਸ਼ਬਦ ਗੁਰੂ ਜੀ ਸੁਰਤ ਤਤ ਚੇਲਾ।
ਮੇਰਾ ਸ਼ਬਦ ਗੁਰੂ ਸੁਰਤ ਧੁਨ ਚੇਲਾ ਮੇਰਾ, ਸ਼ਬਦ ਗੁਰੂ ਸੁਰਤ ਧੁਨ ਚੇਲਾ ਮੇਰਾ।
ਮੇਰਾ ਸ਼ਬਦ ਗੁਰੂ ਜੀ ਸੁਰਤ ਤਤ ਚੇਲਾ, ਮੇਰਾ ਸ਼ਬਦ ਸੁਰਤ ਧੁਨ ਚੇਲਾ। ਮੇਰਾ ਸ਼ਬਦ ਗੁਰੂ ਸੁਰਤ ਧੁਨ ਚੇਲਾ।
ਸਿੱਧ ਪੁੱਛਦੇ ਨੇ ਗੁਰੂ ਨਾਨਕ ਜੀ ਨੂੰ, ਮਹਾਰਾਜ ਕਵਣ ਗੁਰੂ ਕਿਸ ਕਾ ਤੂੰ ਚੇਲਾ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਸ਼ਬਦੇ ਹੀ ਤੇ ਉਤਪਤ ਹੋਇਆ ਜਿਹਨੇ ਸਾਰੇ ਬ੍ਰਹਮੰਡ ਬਣਾਏ ਨੇ। ਕਿੰਨੇ ਨੇ ਕੋਈ ਗਿਣਤੀ ਨਹੀਂ, ਕਰੋੜਾਂ ਹੀ ਦੱਸੇ ਨੇ ਪਾਣੀ, ਕੀ ਪਤਾ ਕਿੰਨੇ ਨੇ, ਵਾਹਿਗੁਰੂ ਜਾਣੇ। ਉਹ ਜੋ ਆਦ ਅੰਤ ਉਹ ਸ਼ਬਦ ਹੈ, ਸ਼ਬਦੇ ਹੀ ਤੇ ਉਤਪਤ ਹੋਇਆ ਸਾਰੇ ਬ੍ਰਹਮੰਡ ਬਣ ਗਏ। ਫਿਰ ਸ਼ਬਦ ਹੈ ਪਰਲੋ ਹੋਈ ਹੈ, ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈ ਭਵਨ ਸਾਜਿਆ। ਇਹ ਪਾਣੀ, ਮਿੱਟੀ, ਹਵਾ, ਅੱਗ, ਆਕਾਸ਼, ਬ੍ਰਹਮੰਡ, ਚੰਦਰਮਾ, ਸੂਰਜ, ਧਰਤੀਆਂ, ਬਹੁਤ ਵੱਡਾ ਪਸਾਰਾ, ਪਰ ਸਾਨੂੰ ਨਹੀਂ ਪਤਾ। ਸਾਨੂੰ ਤਾਂ ਚਿੜੀ ਵਾਂਗੂ ਆਪਣੇ ਹੀ ਘਰ ਦਾ ਪਤਾ ਬਸ, ਬਾਹਰ ਨਹੀਂ ਪਤਾ ਵੀ ਇੰਨੇ ਬ੍ਰਹਮੰਡ।
ਆਕਾਸ਼ ਵਿੱਚ ਇਸ ਤਰ੍ਹਾਂ ਉੱਡ ਰਹੇ ਨੇ ਜਿਵੇਂ ਇੱਲਾਂ ਇੱਲਾਂ ਵੇਖੀ ਨਾ ਉੱਡਦੀਆਂ, ਐ ਧਰਤੀਆਂ ਉੱਡਦੀਆਂ ਨੇ, ਪਤਾ ਹੀ ਨਹੀਂ ਕਿੰਨੀਆਂ ਕਿ। ਉਹਨਾਂ ਸਾਰੀਆਂ ਦੇ ਮਾਲਕ ਨੇ ਗੁਰੂ ਨਾਨਕ ਸਾਹਿਬ, ਵਾਹਿਗੁਰੂ ਗੁਰੂ ਨਾਨਕ ਸਾਹਿਬ। ਐਡਾ ਵੱਡਾ ਰੱਬ, ਸ਼ਬਦ ਗੁਰੂ, ਐਡਾ ਸਮਰੱਥ, ਜਿਹਦੇ ਪਸਾਰੇ ਦੀ ਗਿਣਤੀ ਕੋਈ ਨਹੀਂ ਕਰ ਸਕਿਆ, ਉਹਨੂੰ ਅਸੀਂ ਅੰਮ੍ਰਿਤ ਛਕ ਕੇ ਗੁਰੂ ਧਾਰਨ ਕਰ ਲਈਏ। ਸਾਡੇ ਇੰਨੇ ਚੰਗੇ ਕਰਮ ਕਿੱਥੋਂ? ਮਰ ਜਾਣਾ ਸਲਾਹਾਂ ਕਰਦੇ ਕਰਦੇ ਨਗੁਰਿਆ ਹੀ, ਕਿਉਂਕਿ ਕਰਮ ਹੀ ਇੰਨੇ ਚੰਗੇ ਨਹੀਂ। ਐਡਾ ਵੱਡਾ ਰੱਬ, ਉਹਨੂੰ ਅਸੀਂ ਅੰਮ੍ਰਿਤ ਛਕ ਕੇ ਸ਼ਬਦ ਗੁਰੂ ਨੂੰ, ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨ ਲਈਏ। ਕੋਈ ਮੱਥੇ ਤੇ ਲਿਖਿਆ ਹੋਵੇ ਤੇ ਭਾਵੇਂ ਗੱਲ ਬਣ ਜੇ।